ਚੱਲਦੇ ਵਿਆਹ ਵਿੱਚ ਵੜਿਆ ਗੈਂਡਾ, ਸਾਰਿਆਂ ਨੂੰ ਪੈ ਗਈਆਂ ਭਾਜੜਾਂ, ਰੋਕਣਾ ਪੈ ਗਿਆ ਵਿਆਹ। ਦੋਸਤੋ, ਅਕਸਰ ਹੀ ਕਈ ਵਾਰ ਵਿਆਹ ਅੱਧ ਵਿਚਕਾਰ ਰੋਕਣੇ ਪੈ ਜਾਂਦੇ ਨੇ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਦਰਅਸਲ ਇੱਕ ਪੈਲਸ ਵਿੱਚ ਰਾਤ ਨੂੰ ਵਿਆਹ ਹੋ ਰਿਹਾ ਸੀ, ਪਰ ਇਸ ਵਿਆਹ ਵਿੱਚ ਪਤਾ ਨਹੀਂ ਕਿੱਥੋਂ ਇੱਕ ਗੈਂਡਾ ਆ ਜਾਂਦਾ ਏ ਤੇ ਉਹ ਸਿੱਧਾ ਹੀ ਪੈਲਸ ਦੇ ਅੰਦਰ ਵੜ ਜਾਂਦਾ ਏ, ਜਿਸ ਨੂੰ ਦੇਖ ਸਾਰੇ ਹੀ ਰਿਸ਼ਤੇਦਾਰ ਤੇ ਬਰਾਤੀਆਂ ਵਿੱਚ ਭਾਜੜਾਂ ਪੈ ਜਾਂਦੀਆਂ ਨੇ ਤੇ ਮੁੰਡਾ ਕੁੜੀ ਨੂੰ ਵੀ ਚੱਲਦੇ ਸ਼ਗਨਾਂ ਵਿੱਚੋਂ ਉਠਾ ਕੇ ਇੱਕ ਕਮਰੇ ਵਿੱਚ ਵਾੜ ਦਿੱਤਾ ਜਾਂਦਾ ਏ, ਜਿਸ ਤੋਂ ਬਾਅਦ ਮੌਕੇ ਤੇ ਜੰਗਲ ਵਿਭਾਗ ਨੂੰ ਇਸ ਦੀ ਸੂਚਨਾ ਦਿੱਤੀ ਜਾਂਦੀ ਹੈ ਅਤੇ ਉਹ ਆ ਕੇ ਇਸ ਗੈਂਡੇ ਨੂੰ ਪੈਲਸ ਵਿੱਚੋਂ ਬਾਹਰ ਕੱਢਦੇ ਨੇ। ਪਰ ਇਸ ਗੱਲ ਦੀ ਬਚਤ ਰਹਿ ਜਾਂਦੀ ਏ ਕਿ ਇਹ ਗੈਂਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਹੀਂ ਕਰਦਾ। ਗੈਂਡੇ ਨੂੰ ਬਾਹਰ ਕੱਢਣ ਤੋਂ ਬਾਅਦ ਦੁਬਾਰਾ ਫੇਰ ਵਿਆਹ ਦੇ ਸ਼ਗਨ ਸ਼ੁਰੂ ਕੀਤੇ ਜਾਂਦੇ ਨੇ ਅਤੇ ਮੁੰਡੇ ਦੇ ਦੋਸਤ ਕਹਿਣ ਲੱਗ ਜਾਂਦੇ ਨੇ ਕਿ ਜਦੋਂ ਤੁਸੀਂ ਸਸੁਰਾਲ ਗੇਂਦਾ ਫੂਲ ਵਾਲਾ ਗੀਤ ਲਾਇਆ ਸੀ ਤਾਂ ਇਹ ਗੈਂਡਾ ਗੇਂਦਾ ਫੂਲ ਦੀ ਥਾਂ ਤੇ ਗੈਂਡਾ ਫੂਲ ਸੁਣ ਕੇ ਅੰਦਰ ਆ ਗਿਆ ਹੋਣਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।